ਢੀਗੜ ਤੇ ਹਮੇਰਪੁਰ ਆ ਰਹੀ ਸੀ ਉਹ ਆਦਮੀ ਆਏ ਅਲਟੋ ਕਾਰ ਗੱਡੀ ਖੜੀ ਥੀ ਉਹਨਾਂ ਨੇ ਹਾਤੀਆ ਗਾੜੀ ਕੋ ਮੈਨੇ ਗਾੜੀ ਰੋਕੀ ਜਿਸ ਜਿਸ ਟਾਈਮ ਗਾੜੀ ਰੋਕਦੀ ਉਸ ਟਾਈਮ ਡੰਡੇ ਚਲਾਉਣਾ ਸ਼ੁਰੂ ਕਰਦੀ ਹੈ ਜੀ ਉਹਨਾਂ ਨੇ ਅੱਛਾ ਪਹਿਲੇ ਆਗੇ ਕੇ ਸੀਸਾ ਤੋੜਾ ਫਿਰ ਪਿੱਛੇ ਕੇ ਸਭੀ ਸੀਸੇ ਤੋੜੇ ਫਿਰ ਫਟਾਫਟ ਪਾ ਕੇ ਆਲਟੋ ਕਾਰ ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਸਵਾਰੀਆਂ ਸੇਫ ਸਵਾ 6 ਵਜੇ ਚੰਡੀਗੜ੍ਹ ਸੇ ਚਲੀ ਗਈ ਗਾੜੀ ਆਧਾ ਘੰਟਾ ਔਰ ਪੌਣੇ ਤੋਂ 7 ਵਜੇ ਕੀ ਬਾਤ ਹੈ 6:50 ਦੀ ਬਾਤ ਹੈ ਜੀ ਉਹਨਾਂ ਨੇ ਮੂੰਹ ਬੰਨੇ ਹੋਏ ਤੇ ਮੂੰਹ ਬੰਨੇ ਹੋਏ ਤੇ ਜੀ ਅੱਛਾ ਤੇ ਗਾੜੀ ਖੜੀ ਸੀ ਉਸ ਤੇ ਨੰਬਰ ਪਲੇਟ ਮੈਂ ਟੇਪ ਲਗਾਈ ਹੋਈ ਸੀ ਦੋਸ਼ੀਆਂ ਨੂੰ ਜਲਦੀ ਜਿਹੜਾ ਕਾਬੂ ਕਰ ਲਿਆ ਜਾਏਗਾ ਇਸ ਦੇ ਨਾਲ ਹੀ ਮੇਰੀ ਤੁਹਾਡੇ ਮੱਦੇਬਰਹੀਂ ਅਪੀਲ ਹੈ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੇ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਤੇ ਜੇਕਰ ਕੋਈ ਵਿਅਕਤੀ ਜਿਹੀ ਗਤੀ ਅੰਡੀਗੜ ਤੇ ਹਮੇਰਪੁਰ ਆ ਰਹੀ ਸੀ ਉਹ ਆਦਮੀ ਆਏ ਅਲਟੋ ਕਾਰ ਗੱਡੀ ਖੜੀ ਥੀ ਉਹਨਾਂ ਨੇ ਹਾਤੀਆ ਗਾੜੀ ਕੋ ਮੈਨੇ ਗਾੜੀ ਰੋਕੀ ਜਿਸ ਜਿਸ ਟਾਈਮ ਗਾੜੀ ਰੋਕਦੀ ਉਸ ਟਾਈਮ ਡੰਡੇ ਚਲਾਉਣਾ ਸ਼ੁਰੂ ਕਰਦੀ ਹੈ ਜੀ ਉਹਨਾਂ ਨੇ ਅੱਛਾ ਪਹਿਲੇ ਆਗੇ ਕੇ ਸੀਸਾ ਤੋੜਾ ਫਿਰ ਪਿੱਛੇ ਕੇ ਸਭੀ ਸੀਸੇ ਤੋੜੇ ਫਿਰ ਫਟਾਫਟ ਪਾ ਕੇ ਆਲਟੋ ਕਾਰ ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਸਵਾਰੀਆਂ ਸੇਫ ਸਵਾ 6 ਵਜੇ ਚੰਡੀਗੜ੍ਹ ਸੇ ਚਲੀ ਗਈ ਗਾੜੀ ਆਧਾ ਘੰਟਾ ਔਰ ਪੌਣੇ ਤੋਂ 7 ਵਜੇ ਕੀ ਬਾਤ ਹੈ 6:50 ਦੀ ਬਾਤ ਹੈ ਜੀ ਉਹਨਾਂ ਨੇ ਮੂੰਹ ਬੰਨੇ ਹੋਏ ਤੇ ਮੂੰਹ ਬੰਨੇ ਹੋਏ ਤੇ ਜੀ ਅੱਛਾ ਤੇ ਗਾੜੀ ਖੜੀ ਸੀ ਉਸ ਤੇ ਨੰਬਰ ਪਲੇਟ ਮੈਂ ਟੇਪ ਲਗਾਈ ਹੋਈ ਸੀ ਦੋਸ਼ੀਆਂ ਨੂੰ ਜਲਦੀ ਜਿਹੜਾ ਕਾਬੂ ਕਰ ਲਿਆ ਜਾਏਗਾ ਇਸ ਦੇ ਨਾਲ ਹੀ ਮੇਰੀ ਤੁਹਾਡੇ ਮੱਦੇਬਰਹੀਂ ਅਪੀਲ ਹੈ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੇ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਤੇ ਜੇਕਰ ਕੋਈ ਵਿਅਕਤੀ ਅਜਿਹੀ ਗਤੀਵਿਧੀ ਨੂੰ ਅੰਜਾਮ ਦਿੰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਢੀਗੜ ਤੇ ਹਮੇਰਪੁਰ ਆ ਰਹੀ ਸੀ ਉਹ ਆਦਮੀ ਆਏ ਅਲਟੋ ਕਾਰ ਗੱਡੀ ਖੜੀ ਥੀ ਉਹਨਾਂ ਨੇ ਹਾਦੀ ਆ ਗਾੜੀ ਕੋ ਮੈਨੇ ਗਾੜੀ ਰੋਕੀ ਜਿਸ ਟਾਈਮ ਗਾੜੀ ਰੋਕਦੀ ਉਸ ਟਾਈਮ ਡੰਡੇ ਚਲਾਉਣਾ ਸ਼ੁਰੂ ਕਰਦੀ ਹੈ ਜੀ ਉਹਨਾਂ ਨੇ ਅੱਛਾ ਪਹਿਲੇ ਆਗੇ ਕੇ ਸੀਸਾ ਤੋੜਾ ਫਿਰ ਪਿੱਛੇ ਕੇ ਸਭੀ ਸੀਸੇ ਤੋੜੇ ਫਿਰ ਫਟਾਫਟ ਪਾ ਕੇ ਆਲਟੋ ਕਾਰ ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ ਸਵਾਰੀਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜੀ ਸਵਾਰੀਆਂ ਸੇਫ ਹੈ ਸਵਾ 6 ਵਜੇ ਚੰਡੀਗੜ੍ਹ ਸੇ ਚਲੀ ਗਈ ਗਾੜੀ ਆਧਾ ਘੰਟਾ ਹੋਰ ਪੌਣੇ ਕਾ 7 ਵਜੇ ਕੀ ਬਾਤ ਹੈ 6:50 ਕੀ ਬਾਤ ਹੈ 6:50 ਕੀ ਬਾਤ ਹੈ ਉਹਨਾਂ ਮੂੰਹ ਬੰਨੇ ਹੋਏ ਤੇ ਮੂੰਹ ਬੰਨੇ ਹੋਏ ਤੇ ਜੀ ਅੱਛਾ ਤੇ ਗਾੜੀ ਖੜੀ ਸੀ ਉਸ ਤੇ ਨੰਬਰ ਪਲੇਟ ਮੈਂ ਟੇਪ ਲਗਾਈ ਹੋਈ ਸੀ ਦੋਸ਼ੀਆਂ ਨੂੰ ਜਲਦੀ ਜਿਹੜਾ ਕਾਬੂ ਕਰ ਲਿਆ ਜਾਏਗਾ ਇਸ ਦੇ ਨਾਲ ਹੀ ਮੇਰੀ ਤੁਹਾਡੇ ਮੱਦੇਬਰਹੀਂ ਅਪੀਲ ਹੈ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੇ ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਜੇਕਰ ਕੋਈ ਵਿਅਕਤੀ ਅਜਿਹੀ ਗਤੀਵਿਧੀ ਨੂੰ ਅੰਜਾਮ ਦਿੰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਵੇ